ਇਹਨੇ ਉੱਥੇ ਲੜਕੀਆਂ, ਸਿੱਖਾਂ ਦੀਆਂ ਨੌਜਵਾਨ ਲੜਕੀਆਂ ਖੜ ਕੇ ਵੀ ਇਹਨਾਂ ਨੇ ਥਾਣਿਆਂ ਦੇ ਵਿੱਚ ਇਹ ਬੰਦਾ ਗਲਤ ਕੰਮ ਕਰਦਾ ਰਿਹਾ। ਸਾਡੇ ਪੰਜਾਬੀਆਂ ਦੇ ਗੋਲ ਦਮਾਲੇ ਤੇ ਦਾੜ੍ਹੇ ਪ੍ਰਕਾਸ਼ ਤੇ ਸੰਦੀਪ ਸਿੰਘ ਵਰਗੇ ਯੋਧਿਆਂ ਨੌਜਵਾਨਾਂ ਦਾ ਚਿਹਰਾ ਵੇਂਹਦੇ ਆ ਨਾ, ਤੇ ਇਹਨਾਂ ਦੇ ਅੰਦਰ ਉਹੀ ਅੱਗ ਭੜਕਦੀ ਆ। ਹੋ ਸਕਦਾ ਇਹ ਸੰਦੀਪ ਦੇ ਜ਼ਿਆਦਾ ਸੱਟ ਲੱਗ ਜਾਂਦੀ, ਉਹਦੀ ਮੌਤ ਵੀ ਹੋ ਸਕਦੀ ਸੀ ਜੇ ਇਹਨਾਂ ਦਾ ਜ਼ੋਰ ਪੈ ਜਾਂਦਾ। ਪਰ ਗੁਰੂ ਕਿਰਪਾ ਕਰਦਾ, ਪਰਮਾਤਮਾ ਮਦਦ ਕਰਦਾ। ਕੱਲਾ ਸ਼ੇਰ ਸੀ ਤੇ ਉਹ ਜ਼ਿਆਦੇ ਜਣੇ ਸੀ, ਪਰ ਸ਼ੇਰ ਜਿਹੜਾ ਉਹ ਸ਼ੇਰ ਨਿਕਲਿਆ ਉਹਦੇ ਕੋਲ ਜਦੋਂ ਉਹਨਾਂ ਦੇ ਵੱਜ ਗਈ ਆ ਤੇ ਉਹ ਸੱਟ ਕਿਤੇ ਟਿਕਾਣੇ ਲੱਗ ਗਈ ਆ। ਨਾਲੇ ਇਹ ਸਜ਼ਾ ਸੀਗੀ, ਇਹ ਪਰਮਾਤਮਾ ਨੇ ਲਿਖਿਆ ਸੀ। ਇੱਕ ਲਾਸ਼ ਮੈਂ ਆਪਣੀਆਂ ਅੱਖਾਂ ਅਗਾੜੀ ਮੇਰੇ ਆ ਜਾਂਦੀ ਆ, ਐਡੇ ਐਡੇ ਉਹਦੇ ਵਾਲ ਤੇ ਐਡਾ ਐਡਾ ਉਹਦਾ ਦਾੜਾ, ਤੇ ਸਾਈਕਲ ਤੇ ਉਦੋਂ ਦੁੱਧ ਖੜੀਦਾ ਸੀ ਤੇ ਮੈਂ ਦੁੱਧ ਲੈ ਕੇ ਲਾਗੋਂ ਲੰਘਿਆ ਤੇ ਇਸ ਤਰ੍ਹਾਂ ਬੰਨੇ ਟਾਹਲੀਆਂ ਦੇ ਵਿੱਚ ਲਾਸ਼ ਜਿਹੜੀ ਆ ਪਈ, ਮੈਂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਵੇਖੀ। ਪੱਠੇ ਵੱਢਣ ਡਏ ਆ ਦਾਦਾ ਪੋਤਰਾ ਤੇ ਸੀਆਰਪੀ ਆਈ ਆ, ਸੀਆਰਪੀ ਦੇ ਮੈਨੂੰ ਫੜ ਲਿਆ ਗੁੱਟੋਂ ਤੇ ਮੇਰਾ ਦਾਦਾ ਮਗਰ ਰੋਂਦਾ ਰੋਂਦਾ ਮਤਲਬ ਕਿ 2 ਕਿੱਲੇ ਗਿਆ। ਇੱਕ ਅਫਸਰ ਦੇ ਮਨ ਮਿਹਰ ਪੈ ਗਈ, ਉਹ ਆਂਹਦਾ ਚੱਲ ਬਾਪੂ ਲੈ ਜਾ ਮੁੰਡੇ ਨੂੰ। ਦੂਜਾ ਜਿਹੜਾ ਇਹਦੇ ਵਰਗਾ ਸੀ, ਸੂਬੇ ਵਰਗਾ ਸੀ, ਉਹ ਆਖੇ ਨਾ ਨਾ ਛੱਡਣਾ ਨਹੀਂ ਇਹਨੂੰ। ਇਹੀ ਬੋਲੀ ਇਹਨਾਂ ਦੇ ਅਜੇ ਵੀ ਹੈਗੀ ਆ ਤੇ ਜਦੋਂ ਉਹ ਬੋਲੀ ਬੋਲੀ ਆ ਤੇ ਤਾਂ ਕਰਕੇ ਇਹ ਹੋਇਆ ਜੋ ਹੋਇਆ, ਇਹ ਚੰਗਾ ਹੋਇਆ ਤੇ ਇੰਨਾ ਕੁ ਹੋਣਾ ਚਾਹੀਦਾ। ਇਹਦੇ ਨਾਲ ਇਹ ਪਤਾ ਲੱਗਦਾ ਵੀ ਖਾਲਸਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਇਹ ਜੀਂਦਾ। ਨੌਜਵਾਨਾਂ ਨੂੰ ਤੇ ਮੰਨ ਲਓ ਪੱਠੇ ਵੱਢਦਿਆਂ ਨੂੰ, ਕੰਮ ਕਰਦਿਆਂ ਨੂੰ ਇਹ ਇਹਨਾਂ ਨੇ ਚੁੱਕ ਚੁੱਕ ਕੇ ਖੜ ਕੇ ਉਹਨਾਂ ਨੂੰ ਉਹਨਾਂ ਦੇ ਚੱਡੇ ਪਾੜ ਦੇਣੇ, ਉਹਨਾਂ ਦਾ ਮਤਲਬ ਕਿ ਇੰਨਾ ਬੁਰਾ ਹਾਲ ਕਰਕੇ ਤੇ ਮੁੜ ਕੇ ਉਹਨਾਂ ਨੂੰ ਕਿਤੇ ਨਹਿਰ ਦੇ ਕੰਢੇ, ਕਿਤੇ ਸੜਕ ਦੇ ਕੰਢੇ ਇਹ ਗੋਲੀਆਂ ਮਾਰਦੇ ਸੀ। ਹੁਣ ਤੇ ਦੁਬਾਰੇ ਮੇਰਾ ਤੇ ਸਿਰ ਝੁਕਦਾ ਇਹਦੇ ਚਰਨਾਂ ਤੇ ਸੰਦੀਪ ਸਿੰਘ ਦੇ, ਵੀ ਇਹਨੇ ਆਹ ਜਿਹੜਾ ਕੰਮ ਕੀਤਾ ਵਾ, ਇਹ ਵੀ ਇਹਨੇ ਬੜਾ ਯੋਧਿਆਂ ਵਾਲਾ ਕੀਤਾ ਤੇ ਗੁਰੂ ਕਿਰਪਾ ਕਰੇ ਇਹ ਪਰਿਵਾਰ ਤੇ, ਤੇ ਇਹਦੇ ਤੇ ਮਿਹਰ ਭਰਿਆ ਹੱਥ ਰੱਖੇ। ਪਰ ਇਹਨਾਂ ਦਾ ਹਾਲਤ ਤੇ ਇਹਦੋਂ ਮਾੜੇ ਹੋਣੇ ਚਾਹੀਦੇ ਆ। ਇਹਦੀ ਸੌਖੀ ਮੌਤ ਤੇ ਮਰ ਗਿਆ। ਇਹ ਜਿਹੜੀ ਹੈ ਨਾ ਮੌਤ, ਇਹਨੂੰ ਦੋ ਕੁ ਦਿਨ ਹੀ ਮਾੜਾ ਮੋਟਾ ਜਿਹੜਾ ਕਸ਼ਟ ਜਿਹਾ ਆਇਆ ਹੋਊਗਾ ਥੋੜਾ ਬਾਹਲਾ, ਇਹਨੂੰ ਤੇ ਪੈਰ ਦੇ ਅੰਗੂਠਿਆਂ ਤੋਂ ਲੈ ਕੇ ਇਹੋ ਜਿਹੇ ਬੰਦੇ ਨੂੰ ਵੱਢਣਾ ਚਾਹੀਦਾ। ਜੋ ਇਹਨੇ ਕੀਤਾ ਬਹੁਤ ਮਾੜਾ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਬੋਲ ਪੰਜਾਬ ਟੀਵੀ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਗਟ ਸਿੰਘ। ਸੀਬੀਆਈ ਦੀ ਅਦਾਲਤ ਵੱਲੋਂ ਰਿਟਾਇਰ ਪੰਜ ਦੋਸ਼ੀਆਂ ਨੂੰ ਸਜ਼ਾਵਾਂ ਸੁਣਾਈਆਂ ਗਈਆਂ। ਇਹ ਪੰਜਾਬ ਪੁਲਿਸ ਦੇ ਰਿਟਾਇਰ ਅਫਸਰ ਸਨ, ਜਿਨ੍ਹਾਂ ਨੇ ਬੇਦੋਸ਼ੇ ਨੌਜਵਾਨਾਂ ਦੇ ਜਾਅਲੀ ਐਨਕਾਊਂਟਰ ਬਣਾ ਕੇ ਉਹਨਾਂ ਨੂੰ ਮਾਰਿਆ। ਉਹਨਾਂ ਦੇ ਵਿੱਚ ਸੀਬੀਆਈ ਦੀ ਅਦਾਲਤ ਨੇ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ, ਜਿਸ ਦੀ ਸਜ਼ਾ ਇਹ ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ ਭੁਗਤ ਰਹੇ ਸੀ। ਉਸੇ ਜੇਲ੍ਹ ਦੇ ਵਿੱਚ ਆਰਐਸਐਸ ਦੇ ਜਿਹੜੇ ਆਗੂ ਸੀ ਸੁਧੀਰ ਸੂਰੀ, ਜਿਸ ਨੂੰ ਕਤਲ ਕੀਤਾ, ਸੰਦੀਪ ਸਿੰਘ ਸਨੀ ਵੀ ਉਸੇ ਜੇਲ੍ਹ ਦੇ ਅੰਦਰ ਸੀ ਤੇ ਉੱਥੇ ਕੀ ਭਾਣਾ ਵਾਪਰਿਆ ਇਹਨਾਂ ਦੇ ਨਾਲ, ਕਿ ਸੰਦੀਪ ਸਿੰਘ ਸਨੀ ਦੇ ਨਾਲ ਇਹਨਾਂ ਦੀ ਕੀ ਗੱਲਬਾਤ ਹੋਈ, ਜਿਸ ਦੇ ਵਿੱਚ ਸੰਦੀਪ ਸਿੰਘ ਸਨੀ ਵੱਲੋਂ ਇਹਨਾਂ ਦੇ ਉੱਤੇ ਕਿਹਾ ਜਾ ਰਿਹਾ ਕਿ ਹਮਲਾ ਕੀਤਾ, ਜਿਸ ਦੇ ਵਿੱਚ ਸੂਬਾ ਸਿੰਘ ਜਿਹੜੇ ਨੇ ਇੰਸਪੈਕਟਰ ਰਿਟਾਇਰ, ਉਹਨਾਂ ਦੀ ਮੌਤ ਹੋ ਜਾਂਦੀ ਹੈ। ਸਾਡੇ ਨਾਲ ਇਸ ਟਾਈਮ ਸਿੱਖ ਆਗੂ ਭਾਈ ਤਰਲੋਚਨ ਸਿੰਘ ਜੀ ਜੁੜੇ ਨੇ। ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਉੱਪਰ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ ਤੇ ਫਿਰ ਕਰਦੇ ਹਾਂ ਗੱਲਬਾਤ। ਭਾਈ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਲ ਕਰ ਲਈਏ ਸੰਦੀਪ ਸਿੰਘ ਸਨੀ ਦੀ, ਜੇਲ੍ਹ ਦੇ ਅੰਦਰ ਕਿਹਾ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ ਹੈ ਕਿ ਉਸਨੇ ਰਿਟਾਇਰ ਇੰਸਪੈਕਟਰ ਤੇ ਰਿਟਾਇਰ ਐਸਐਸਪੀ ਭੁਪਿੰਦਰ ਸਿੰਘ ਉੱਪਰ ਹਮਲਾ ਕੀਤਾ ਹੈ ਤੇ ਸੂਬਾ ਸਿੰਘ ਦੀ ਮੌਤ ਹੋ ਗਈ ਹੈ। ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ, ਜਿਹੜਾ ਸੰਦੀਪ ਸਿੰਘ ਨੇ ਹਮਲੇ ਨੂੰ ਇਹਨੂੰ ਜਦੋਂ ਸਰਕਾਰਾਂ ਵਾ ਜਾਂ ਇਹ ਜਿਹੜਾ ਪੁਲਿਸ ਪ੍ਰਸ਼ਾਸਨ ਆ ਨਾ, ਉਦੋਂ ਤੋਂ ਲੈ ਕੇ ਅੱਜ ਤੱਕ ਵੀ ਇਹ ਪੱਖ ਜਿਹੜਾ ਵਾ ਉਹਨਾਂ ਦਾ ਹੀ ਪੂਰਦੇ ਆਉਂਦੇ ਆ, ਜਿਹੜਾ ਕੋਈ ਸਚਾਈ ਆ ਉਹਨੂੰ ਪਰਦੇ ਪਿੱਛੇ ਕਰ ਦਿੰਦੇ ਆ। ਜਿਹੜਾ ਸੰਦੀਪ ਸਿੰਘ ਸੰਨੀ ਆ, ਉਹਨੂੰ ਜਦੋਂ ਉੱਥੇ ਉਹ ਕਤਲ ਕੇਸ ਦੇ ਵਿੱਚ ਉੱਥੇ ਜੇਲ੍ਹ ਦੇ ਵਿੱਚ ਸੀਗਾ ਤੇ ਇਹਨਾਂ ਨੂੰ ਹੁਣ ਸਜ਼ਾ ਹੁੰਦੀ ਆ, ਇਹ ਉਦੋਂ ਬਾਹਰ ਜਾਂਦੇ ਆ। ਬਾਹਰ ਜਾ ਕੇ ਤੇ ਪ੍ਰਸ਼ਾਸਨ ਦਾ ਇੱਕ ਵਰਤੀਰਾ ਵਾ ਕਿ ਜਦੋਂ ਇਹਨਾਂ ਨੇ ਉਹਦੇ ਨਾਲ ਉਹਦੀ ਬੈਰਕ ਦੇ ਵਿੱਚ ਹੀ ਇਹ ਇਹਨਾਂ ਨੂੰ ਪਾਇਆ ਗਿਆ, ਜੋ ਪਤਾ ਲੱਗਿਆ। ਤੇ ਜਦੋਂ ਉੱਥੇ ਪਾਤਾ ਤੇ ਇਹ ਜਿਹੜੇ ਨਾ ਲੋਕ ਬੁੱਚੜ ਮੱਤ ਦੇ ਲੋਕ ਆ, ਇਹ ਜਦੋਂ ਸਾਡੇ ਪੰਜਾਬੀਆਂ ਦੇ ਗੋਲ ਦਮਾਲੇ ਤੇ ਦਾੜ੍ਹੇ ਪ੍ਰਕਾਸ਼ ਤੇ ਸੰਦੀਪ ਸਿੰਘ ਵਰਗੇ ਯੋਧਿਆਂ ਨੌਜਵਾਨਾਂ ਦਾ ਚਿਹਰਾ ਵੇਂਹਦੇ ਆ ਨਾ, ਤੇ ਇਹਨਾਂ ਦੇ ਅੰਦਰ ਉਹੀ ਅੱਗ ਭੜਕਦੀ ਆ। ਤੇ ਜਦੋਂ ਇਹ ਅੱਗ ਭੜਕੀ ਆ, ਇਹਨਾਂ ਨੇ ਉਹਨੂੰ ਮੰਦਾ ਚੰਗਾ ਬੋਲਿਆ, ਕਿਉਂਕਿ ਸਾਡੇ ਨਾਲ ਵਾਪਰੀਆਂ ਗੱਲਾਂ ਮੈਂ ਜਿਹੜੀਆਂ ਆਪ ਜੀ ਨਾਲ ਕਰ ਰਿਹਾ ਵੀ ਇਹ ਹੁੰਦਾ ਵਾ। ਜਦੋਂ ਇਹ ਗੱਲ ਮਹਿਸੂਸ ਕਰਾਉਂਦਾ ਵਾ ਅਗਲਾ ਹੁੰਦਾ ਵਾ, ਤੇ ਫਿਰ ਕਿਤੇ ਨਾ ਕਿਤੇ ਜਦੋਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਦੋਂ 1999 ਦੀ ਵਿਸਾਖੀ ਨੂੰ, 1699 ਦੀ ਵਿਸਾਖੀ ਨੂੰ ਅੰਮ੍ਰਿਤ ਛਕਾ ਕੇ ਤੇ ਸਿੰਘ ਨੂੰ ਸ਼ੇਰ ਬਣਾਇਆ ਨਾ, ਤੇ ਉਹ ਉਦੋਂ ਜਿਹੜਾ ਅੰਦਰ ਜਿਹੜਾ ਛਕਿਆ ਹੋਇਆ ਅੰਮ੍ਰਿਤ ਆ, ਬਾਣੀ ਪੜ੍ਹਨ ਵਾਲਾ ਸਿੰਘ ਆ ਨਾ, ਉਹਦੇ ਅੰਦਰ ਜਜ਼ਬਾਤ ਜਾਗਦੇ ਆ ਕਿ ਜਦੋਂ ਕਿਸੇ ਨੂੰ ਕੋਈ ਟੌਰਚਰ ਕਰਦਾ ਵਾ ਜਾਂ ਉਹਨੂੰ ਆਪਣਾ ਗੱਲ ਕਰਦਾ ਵਾ, ਉਹਨੂੰ ਨੀਵਾਂ ਵਿਖਾਉਣ ਦਾ ਯਤਨ ਕਰਦਾ ਵੀ ਅਸੀਂ ਆਹ ਕੰਮ ਕੀਤਾ, ਇਸ ਤਰ੍ਹਾਂ ਕੀਤਾ ਵਾ, ਕਿਉਂਕਿ ਇਹ ਲੋਕ ਬੁੱਚੜ ਆਂਹਦੇ ਆ। ਤੇ ਉਹਦੇ ਵਿੱਚ ਇਹਨਾਂ ਨੇ ਆਣ ਕੇ, ਇਹ ਜ਼ਿਆਦੇ ਜਣੇ ਸੀਗੇ, ਇਹ ਉਹਨਾਂ ਦੇ ਹੱਥੋਂ ਪਾਈ ਹੋਏ, ਜਦੋਂ ਗੱਲਬਾਤ ਕਰਦਿਆਂ ਕਰਦਿਆਂ ਹੱਥੋਂ ਪਾਈ ਹੋਏ ਆ, ਉਦੋਂ ਬਾਅਦ ਜਿਹੜਾ ਵਾ ਉਹ ਸੰਦੀਪ ਸਿੰਘ ਵੱਲੋਂ ਵੀ ਆਪਣਾ ਬਚਾਅ ਪੱਖ ਰੱਖਣ ਵਾਸਤੇ ਝਗੜਾ ਹੋਇਆ। ਝਗੜਾ ਹੋਣ ਦੇ ਬਾਵਜੂਦ ਜਿਹੜੀ ਆ ਉਹ ਸੱਟ ਹੋ ਸਕਦਾ ਸੀ ਸੰਦੀਪ ਦੇ ਜ਼ਿਆਦਾ ਸੱਟ ਲੱਗ ਜਾਂਦੀ, ਉਹਦੀ ਮੌਤ ਵੀ ਹੋ ਸਕਦੀ ਸੀ ਜੇ ਇਹਨਾਂ ਦਾ ਜ਼ੋਰ ਪੈ ਜਾਂਦਾ। ਪਰ ਗੁਰੂ ਕਿਰਪਾ ਕਰਦਾ, ਪਰਮਾਤਮਾ ਮਦਦ ਕਰਦਾ। ਕੱਲਾ ਸ਼ੇਰ ਸੀ ਤੇ ਉਹ ਜ਼ਿਆਦੇ ਜਣੇ ਸੀ, ਪਰ ਸ਼ੇਰ ਜਿਹੜਾ ਉਹ ਸ਼ੇਰ ਨਿਕਲਿਆ ਉਹਦੇ ਕੋਲ ਜਦੋਂ ਉਹਨਾਂ ਦੇ ਵੱਜ ਗਈ ਆ ਤੇ ਉਹ ਸੱਟ ਕਿਤੇ ਟਿਕਾਣੇ ਲੱਗ ਗਈ ਆ। ਨਾਲੇ ਇਹ ਸਜ਼ਾ ਸੀਗੀ, ਇਹ ਪਰਮਾਤਮਾ ਨੇ ਲਿਖਿਆ ਸੀ ਵੀ ਇਹ ਤੈਨੂੰ ਸੰਦੀਪ ਸਿੰਘ ਕਿਹੜੇ ਰੂਪ ਚ ਆਇਆ। ਉਦੋਂ ਦਾ ਉਹ ਜੋ ਇਹਨਾਂ ਕਤਲੇਆਮ ਕੀਤਾ, ਭਾਈ ਪ੍ਰਗਟ ਸਿੰਘ ਜੀ ਤੁਸੀਂ ਉਹ ਗੱਲ ਚੇਤੇ ਕਰਾਤੀ ਆ, 92 ਤੋਂ 92, 93, 90 ਦੇ ਦਹਾਕੇ ਦੇ ਵਿੱਚ ਮਤਲਬ ਕਿ ਜਿਹੜਾ ਉਹ ਸੀਨ ਆ ਨਾ, ਜਦੋਂ ਉਹ ਚੇਤੇ ਕਰੀਦਾ ਨਾ ਤੇ ਲੂੰ ਕੰਡੇ ਖੜੇ ਹੋ ਜਾਂਦੇ। ਮੈਂ ਹੌਲਾ ਜਿਹਾ, ਮੈਂ ਦੁੱਧ ਲੈ ਕੇ ਜਾਂਦਾ ਨਾ ਕਦੀ, ਮੈਂ ਆਪਣੇ ਆਪ ਪਿੰਡ 16 ਤੋਂ ਕੱਚਾ ਰਸਤਾ ਹੁੰਦਾ ਸੀ, ਇੱਕ ਮੈਂ ਲਾਸ਼ ਇੱਥੇ ਨੌਜਵਾਨ ਦੀ ਪਈ ਵੇਖੀ। ਇੱਕ ਲਾਸ਼ ਮੈਂ ਆਪਣੀਆਂ ਅੱਖਾਂ ਅਗਾੜੀ ਮੇਰੇ ਆ ਜਾਂਦੀ ਆ, ਐਡੇ ਐਡੇ ਉਹਦੇ ਵਾਲ ਤੇ ਐਡਾ ਐਡਾ ਉਹਦਾ ਦਾੜਾ, ਤੇ ਸਾਈਕਲ ਤੇ ਉਦੋਂ ਦੁੱਧ ਖੜੀਦਾ ਸੀ ਤੇ ਮੈਂ ਦੁੱਧ ਲੈ ਕੇ ਲਾਗੋਂ ਲੰਘਿਆ ਤੇ ਇਸ ਤਰ੍ਹਾਂ ਬੰਨੇ ਟਾਹਲੀਆਂ ਦੇ ਵਿੱਚ ਲਾਸ਼ ਜਿਹੜੀ ਆ ਪਈ, ਮੈਂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਵੇਖਿਆ। ਉਹ ਕੌਣ, ਮਤਲਬ ਉਹ ਬੰਦੇ ਸੀਗੇ ਜਿਹੜੇ ਪੱਠੇ ਵੱਢਦੇ, ਜਿਵੇਂ ਹੁਣ ਮੇਰੇ ਨਾਲ ਵੀ ਇਹ ਚਾਂਸ ਬਣਿਆ ਸੀ, ਪੱਠੇ ਵੱਢਣ ਡਏ ਆ ਦਾਦਾ ਪੋਤਰਾ ਤੇ ਸੀਆਰਪੀ ਆਈ ਆ, ਸੀਆਰਪੀ ਦੇ ਮੈਨੂੰ ਫੜ ਲਿਆ ਗੁੱਟੋਂ ਤੇ ਮੇਰਾ ਦਾਦਾ ਮਗਰ ਰੋਂਦਾ ਰੋਂਦਾ ਮਤਲਬ ਕਿ 2 ਕਿੱਲੇ ਗਿਆ। ਇੱਕ ਅਫਸਰ ਦੇ ਮਨ ਮਿਹਰ ਪੈ ਗਈ, ਉਹ ਆਂਹਦਾ ਚੱਲ ਬਾਪੂ ਲੈ ਜਾ ਮੁੰਡੇ ਨੂੰ। ਦੂਜਾ ਜਿਹੜਾ ਇਹਦੇ ਵਰਗਾ ਸੀ, ਸੂਬੇ ਵਰਗਾ ਸੀ, ਉਹ ਆਖੇ ਨਾ ਨਾ ਛੱਡਣਾ ਨਹੀਂ ਇਹਨੂੰ ਤੇ ਲੈ ਕੇ ਜਾਣਾ। ਉਦੋਂ ਇਹਨਾਂ ਨੇ ਬਹੁਤ ਜਿਹੜਾ ਨਜਾਇਜ਼ ਨੌਜਵਾਨੀ ਜਿਹੜੀ ਆ ਨਾ ਬਹੁਤ ਜਾੜੀ ਮਾਰੀ ਆ। ਕਾਹਦਾ ਕਰਕੇ? ਇਹਨਾਂ ਆਪਣੇ ਸਟਾਰ ਲਵਾਉਣ ਵਾਸਤੇ, ਅਹੁਦੇ ਵਧਾਉਣ ਵਾਸਤੇ, ਆਪਣੇ ਲਾਲਚ ਦੇ ਖਾਤਰ ਇਹਨਾਂ ਬੁੱਚੜ ਲੋਕਾਂ ਨੇ ਜਿਹੜੇ ਆ ਉਹ ਉਹਨਾਂ ਨੇ ਬਹੁਤ ਕਤਲੇਆਮ ਕੀਤਾ ਸੀ। ਉਹ ਇਹਨਾਂ ਦਾ ਖੂਨ ਉਹ ਹੀ, ਉਹ ਇਹਨਾਂ ਦਾ ਦਿਮਾਗ ਸੀਗਾ, ਉਹ ਹੀ ਇਹਨਾਂ ਦੇ ਸੀਨ ਜਿਸ ਤਰ੍ਹਾਂ ਸਾਡੇ ਹੁਣ ਤੁਸੀਂ 90 ਦੀ ਗੱਲ ਕੀਤੀ ਆ, ਮੇਰੇ ਦਿਮਾਗ 'ਚ ਉਹ ਗੱਲਾਂ ਆ ਗਈਆਂ। ਹੁਣ ਇਹਨਾਂ ਦੇ ਕੰਜਰਾਂ ਦੇ ਗੱਲ ਵੀ ਉਹ ਆਉਂਦੀ ਆ ਦਿਮਾਗ ਦੇ ਵਿੱਚ ਵੀ ਜਦੋਂ ਇਹ ਇਹੋ ਜਿਹੇ ਨੌਜਵਾਨ ਸੀਗੇ ਜਿਹੜੇ ਅਸੀਂ ਮਿੰਟ ਨਹੀਂ ਹਾਂ ਲਾਉਂਦੇ, ਅਸੀਂ ਮਾਰ ਦਿੰਦੇ ਹਾਂ। ਅੱਜ ਸਾਡੇ ਨਾਲ ਇਹ ਅੱਖਾਂ 'ਚ ਅੱਖ ਪਾ ਕੇ ਗੱਲ ਕਰਨ, ਉਹ ਇਹਨਾਂ ਨੂੰ ਪੀੜ ਹੋਈ, ਜਦੋਂ ਪੀੜ ਹੋਈ ਆ ਇਹ ਉਸ ਨੌਜਵਾਨ ਦੇ ਗਲ ਪਏ ਆ, ਗਲ ਪਏ ਆ ਤੇ ਉਹ ਉਹਦੇ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸੀ, ਬਾਣੀ ਪੜ੍ਹਨ ਵਾਲਾ ਸਿੰਘ ਸੀਗਾ ਤੇ ਉਹਨੇ ਜਦੋਂ ਇਹਨਾਂ ਦੇ ਚਾਰ ਛੱਡੀਆਂ ਤੋਂ ਉੱਠ ਕੇ ਟਿਕਾਣੇ ਵੱਜ ਗਈ ਆ।
ਕਹਿ ਸਕਦੇ ਹਾਂ ਵੀ ਰਿਟਾਇਰਮੈਂਟ ਹੋਣ ਤੋਂ ਬਾਅਦ ਵੀ ਪੁਲਿਸ ਵਾਲਾ ਅੜਭੰਗਪੁਣਾ ਜਿਹੜਾ ਇਹਨਾਂ ਚੋਂ ਅਜੇ ਨਿਕਲਿਆ ਨਹੀਂ ਸੀ।
ਬਿਲਕੁਲ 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 ਨਹੀਂ ਨਿਕਲਿਆ। ਇਹਨਾਂ ਦਾ ਜਿਹੜਾ ਨਾ ਇਹ ਨਹੀਂ ਨਿਕਲਦਾ। ਇਹ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ, ਕੋਈ ਫੇਰ ਬਦਲ ਆਇਆ। ਚਲੋ ਹੁਣ ਆ ਕੁਛ ਮੁਲਾਜ਼ਮ ਜਿਹੜੇ ਆ ਨੌਜਵਾਨ ਆ, ਉਹਨਾਂ ਨੂੰ ਜਾਗਰੂਕ ਆਈ ਆ, ਥੋੜਾ ਜਿਹਾ ਉਹਨਾਂ ਨੂੰ ਪਤਾ ਲੱਗਾ ਵੀ ਅਸੀਂ ਕੀ ਕਰਨਾ ਵਾ। ਅੱਜ ਵੀ ਪੁਰਾਣੇ ਮੈਨੂੰ ਪਿੱਛੇ ਜੇ ਇੱਥੇ 10 8-10 ਸਾਲ ਹੋ ਗਏ, ਉਹ ਐਸਐਚਓ ਦਾ ਮੈਂ ਹੁਣ ਨਾਂ ਨਹੀਂ ਇੱਥੇ ਲੈਣਾ ਚਾਹੁੰਦਾ, ਉਹ ਜਦੋਂ ਉੱਥੇ ਗਏ ਤੇ ਸਾਡੇ ਨੌਜਵਾਨ ਸੀਗੇ, ਨੌਜਵਾਨਾਂ ਦੇ ਨਾਲ ਗਿਆ ਤੇ ਉਹ ਇੱਕ ਅਕਾਲੀ ਦਲ ਦਾ ਲੀਡਰ ਸੀਗਾ ਮੇਰੇ ਨਾਲ ਗਿਆ ਤੇ ਉਹਨੇ ਉਹਨਾਂ ਨੂੰ ਕਿਹਾ ਵੀ ਅਸੀਂ 90 90 ਵੇਖਿਆ, ਅਸੀਂ ਇਹਨਾਂ ਨੂੰ ਦੱਸ ਦਿਆਂਗੇ ਪਤਾ ਕਿਸ ਤਰ੍ਹਾਂ। ਉਹ ਬੰਦੇ ਦੀ ਬੋਲੀ ਉਹ ਸੀਗੀ, ਝਬਾਲ ਥਾਣੇ ਦੇ ਵਿੱਚ ਰਿਹਾ ਉਹ, ਤੇ ਉਹ ਜਦੋਂ ਉਹ ਇਹੀ ਬੋਲੀ ਇਹਨਾਂ ਦੇ ਅਜੇ ਵੀ ਹੈਗੀ ਆ ਤੇ ਜਦੋਂ ਉਹ ਬੋਲੀ ਬੋਲੀ ਆ ਤੇ ਤਾਂ ਕਰਕੇ ਇਹ ਹੋਇਆ ਜੋ ਹੋਇਆ, ਇਹ ਚੰਗਾ ਹੋਇਆ ਤੇ ਇੰਨਾ ਕੁ ਹੋਣਾ ਚਾਹੀਦਾ। ਇਹਦੇ ਨਾਲ ਇਹ ਪਤਾ ਲੱਗਦਾ ਵੀ ਖਾਲਸਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਇਹ ਜੀਂਦਾ।
ਕਿਹਾ ਜਾ ਰਿਹਾ ਕਿ ਜਦੋਂ ਸੂਬਾ ਸਿੰਘ ਔਨ ਡਿਊਟੀ ਹੁੰਦਾ ਸੀ।
SHO ਲੱਗਾ ਹੁੰਦਾ ਸੀ ਥਾਣੇ ਦੇ ਵਿੱਚ, ਪੰਜਾਬ ਪੁਲਿਸ ਦੇ ਇਸ਼ਾਰਿਆਂ ਤੇ ਚੱਲਦੀ ਸੀ। ਉਦੋਂ ਵੀ ਕਿਹਾ ਜਾਂਦਾ ਸੀ ਕਿ ਕਹਿੰਦਾ ਹੁੰਦਾ ਸੀ ਕਿ ਤੁਸੀਂ ਮੈਂ ਉਹ ਸੂਬਾ ਸਰਹੰਦ ਦਾ ਤੇ ਨਾਂ ਤੁਸੀਂ ਸੁਣਿਆ, ਮੈਂ ਉਹ ਤੋਂ ਵੱਧ ਕਰੂੰਗਾ ਕਿ ਤੁਸੀਂ ਸੂਬਾ ਸਰਹੰਦ ਵੀ ਭੁੱਲ ਜਾਓਗੇ, ਤੇ ਨੌਜਵਾਨਾਂ ਨੂੰ ਚੁੱਕ ਕੇ ਲੈ ਜਾਣਾ, ਉਹਨਾਂ ਦੇ ਕਤਲ ਕਰ ਦੇਣਾ, ਜਿਹਦੀ ਅੱਜ ਉਹ ਸਜ਼ਾ ਭੁਗਤ ਰਿਹਾ ਤੇ ਜਿੱਥੇ ਉਹਦੀ ਅੱਜ ਜੇਲ੍ਹ ਦੇ ਵਿੱਚ ਮੌਤ ਹੋ ਗਈ।
ਬਿਲਕੁਲ, ਜਿਹੜਾ ਇਹ ਸੂਬਾ ਸੀ ਬਹੁਤ ਘਟੀਆ ਸੋਚ ਦਾ ਬੰਦਾ ਸੀ। ਇਹ ਇਕੱਲਾ ਇੱਥੋਂ ਤੱਕ ਨੌਜਵਾਨਾਂ ਤੱਕ ਵੀ ਨਹੀਂ ਰਿਹਾ। ਨੌਜਵਾਨਾਂ ਨੂੰ ਤੇ ਮੰਨ ਲਓ ਪੱਠੇ ਵੱਢਦਿਆਂ ਨੂੰ, ਕੰਮ ਕਰਦਿਆਂ ਨੂੰ ਇਹ ਇਹਨਾਂ ਨੇ ਚੁੱਕ ਚੁੱਕ ਕੇ ਖੜ ਕੇ ਉਹਨਾਂ ਨੂੰ ਉਹਨਾਂ ਦੇ ਚੱਡੇ ਪਾੜ ਦੇਣੇ, ਉਹਨਾਂ ਦਾ ਮਤਲਬ ਕਿ ਇੰਨਾ ਬੁਰਾ ਹਾਲ ਕਰਕੇ ਤੇ ਮੁੜ ਕੇ ਉਹਨਾਂ ਨੂੰ ਕਿਤੇ ਨਹਿਰ ਦੇ ਕੰਢੇ, ਕਿਤੇ ਸੜਕ ਦੇ ਕੰਢੇ ਇਹ ਗੋਲੀਆਂ ਮਾਰਦੇ ਸੀ। ਜਿਹੜੀ ਨੌਜਵਾਨ ਦੀ ਮੈਂ ਗੱਲ ਕਰ ਰਿਹਾ, ਝਬਾਲ ਵਾਲੇ ਰੋਡ ਤੇ ਆ ਜਿਹੜਾ ਸਾਡੇ ਪਿੰਡੋਂ ਜਾਂਦਾ, ਉਹ ਤੇ ਉਹ ਲਾਸ਼ ਉਹ ਕਿਤੇ ਹੋਰ ਥੋੜ੍ਹਾ ਕੋ ਮਾਰ ਕੇ ਗਿਆ, ਇਹ ਪੁਲਿਸ ਵਾਲਿਆਂ ਮਾਰ ਕੇ ਉੱਥੇ ਸੁੱਟਿਆ, ਮੁੜ ਕੇ ਇਹ ਆ ਵਾ ਉੱਥੇ ਬੰਦਾ ਮਰਿਆ ਪਿਆ, ਇਸ ਤਰ੍ਹਾਂ ਕਰਦੇ ਸੀ ਇਹਨਾਂ ਨੇ ਬਹੁਤ। ਪਰ ਸੂਬਾ ਜਿਹੜਾ ਵਾ ਐਡਾ ਘਟੀਆ ਸੋਚ ਦਾ ਬੰਦਾ ਸੀਗਾ, ਇਹਨੇ ਉਹ ਜਿਹੜੀਆਂ ਉਹ ਗੱਲਾਂ ਕਰਦਾ ਸੀ ਤੇ ਵਾਕਿਆ ਇਹਨੇ ਉਹ ਸਾਬਤ ਕੀਤੀਆਂ ਵੀ ਉਹਦੇ ਨਾਲੋਂ ਵੀ ਜ਼ਿਆਦਾ ਬੇਕਿਰਕ ਤੇ ਜਿਹੜਾ ਹੈਗਾ ਸੀ, ਇਸ ਤਰ੍ਹਾਂ ਦਾ ਘਟੀਆ ਸੋਚ ਦਾ ਆਦਮੀ ਸੀ। ਇਹਨੇ ਉੱਥੇ ਲੜਕੀਆਂ ਸਿੱਖਾਂ ਦੀਆਂ ਨੌਜਵਾਨ ਲੜਕੀਆਂ ਖੜ ਕੇ ਵੀ ਇਹਨਾਂ ਨੇ ਥਾਣਿਆਂ ਦੇ ਵਿੱਚ ਇਹ ਬੰਦਾ ਗਲਤ ਕੰਮ ਕਰਦਾ ਰਿਹਾ।
ਘਟੀਆ ਸੋਚ ਦੀ ਗੱਲ ਕੀਤੀ ਹੈ ਸਿੰਘ ਸਾਹਿਬ, ਉੱਥੇ ਗੱਲ ਕੀਤੀ ਜਾਂਦੀ ਹੈ ਕਿ ਇਹ ਵੱਡੇ ਅਫਸਰ ਸੀ ਜਿਹੜੇ, ਇਹਨਾਂ ਨੂੰ ਤਾਂ ਸਟਾਰ ਚਾਹੀਦੇ ਸੀ, ਇਨਾਮ ਚਾਹੀਦੇ ਸੀ। ਕਹਿੰਦੇ ਸੁਣਿਆ ਕਿ ਇਹ ਜਿਹੜੇ ਆਪਣੇ ਛੋਟੇ ਮੁਲਾਜ਼ਮ ਆ, ਕਿਸੇ ਵੇਲੇ ਉਹਨਾਂ ਦਾ ਵੀ ਕਤਲ ਕਰ ਦਿੰਦੇ ਸੀ, ਉਹਨਾਂ ਨੂੰ ਵੀ ਖਾੜਕੂ ਕਹਿ ਦਿੰਦੇ ਸੀ।
ਬਿਲਕੁਲ ਬਿਲਕੁਲ, ਆ ਜਿਹੜੀ ਹੁਣ ਇਹਦੀ ਸਜ਼ਾ ਵੀ ਹੋਈ ਆ, ਇਹਦੇ ਵਿੱਚ ਜਿਹੜੇ ਉਦੋਂ ਹੁੰਦੇ ਸੀਗੇ, ਆਪਾਂ ਉਹਨਾਂ ਨੂੰ SPO ਕਹਿ ਦਿੰਦੇ ਹਾਂ, ਆਪਾਂ ਹੋਮ ਗਾਰਡ ਵਾਲੇ ਕਹਿ ਗਏ ਵੀ ਕੱਚੇ ਸੀ। ਉਹਦੇ ਵਿੱਚ ਨੌਜਵਾਨ ਸੀਗੇ ਜਿਨ੍ਹਾਂ ਨੇ ਇਹਨਾਂ ਨੇ ਇਹ ਆਪਣੇ ਜਦੋਂ ਇਹਨਾਂ ਨੂੰ ਨਹੀਂ ਨਾ ਬਾਹਰੋਂ ਜਿਹੜੀ ਡੈਨ ਹੁੰਦੀ ਹੈ ਨਾ, ਇਹ ਡੈਨ ਦਾ ਰੂਪ ਧਾਰ ਗਏ ਵੀ ਜਦੋਂ ਇਹਨਾਂ ਨੂੰ ਹੋਰ ਨਹੀਂ ਕੋਈ ਲੱਭਦਾ ਤੇ ਆਪਣਿਆਂ ਨੂੰ ਹੀ ਇਹ ਨੋਚਣ ਲੱਗ ਪਏ ਸੀ। ਇਹਨਾਂ ਨੇ ਆਪਣਿਆਂ ਵਿੱਚ ਜਿਹੜੀ ਕੋਈ ਚੰਗੀ ਕੋਈ ਥੋੜ੍ਹੀ ਬਾਹਲੀ ਸੋਚ ਰੱਖਣ ਵਾਲਾ ਚਿਹਰਾ ਮੋਹਰਾ ਰਲਦਾ ਸੀ, ਉਹ ਉਹਨਾਂ ਮੁੰਡਿਆਂ ਨੂੰ ਵੀ ਇਹਨਾਂ ਨੇ ਕਤਲ ਕਰਕੇ ਤੇ ਉਹਨਾਂ ਨੂੰ ਵੀ ਉਹਨਾਂ ਦੇ ਵੀ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਪਰਿਵਾਰਾਂ ਨੂੰ ਵੀ ਜਿਹੜਾ ਵਾ ਉਦੋਂ ਦਾ ਮਤਲਬ ਕਿ ਇਹਨਾਂ ਨੇ ਕਤਲ ਕਰਤਾ, ਵਿਹਲੇ ਕਰਤੇ ਆ ਜਿਹੜੇ ਪਰਿਵਾਰਾਂ ਦੇ ਪਰਿਵਾਰ ਇਹਨਾਂ ਬੰਦਿਆਂ ਨੇ ਕੀਤੇ ਆ।
ਲੱਗਦਾ ਇਹ ਸਿਰਾਂ ਦੇ ਉੱਪਰ ਤੇ ਪੱਗਾਂ ਸਜਾਈਆਂ ਸੀ, ਫਿਰ ਇਹ ਪੁਰਾਣੇ ਝਾਤ ਨਹੀਂ ਸੀ ਮਾਰਦੇ ਇਤਿਹਾਸ ਨੂੰ ਕਿ ਜੇਕਰ ਅਸੀਂ ਅੱਜ ਜੁਰਮ ਕਰ ਰਹੇ ਹਾਂ ਤੇ ਜੁਰਮ ਲੰਮੇ ਸਮੇਂ ਤੋਂ ਕਰਨ ਵਾਲੇ ਦਾ ਨਾਸ਼ ਹੁੰਦਾ ਆ, ਚਾਹੇ ਸੂਬਾ ਸਰਹੰਦ ਨੇ ਕੀਤਾ ਹੋਵੇ, ਚਾਹੇ ਮੱਸੇ ਰੰਗੜ ਨੇ ਕੀਤਾ ਹੋਵੇ, ਤੇ ਉਸ ਟਾਈਮ ਵੀ ਤੁਹਾਨੂੰ ਪਤਾ ਪੈਦਾ ਹੋ ਜਾਂਦੇ ਸੀ, ਸੁੱਖਾ ਸਿੰਘ ਮਹਿਤਾਬ ਵੀ ਬਣ ਕੇ ਆ ਗਏ ਸੀ ਤੇ ਯੋਧੇ ਤਾਂ ਹਰ ਵੇਲੇ ਜੇ ਸੂਬਾ ਸਰਹੰਦ ਨੂੰ ਜੇ ਸੋਧਣਾ ਸੀ ਤਾਂ ਬਾਬਾ ਬੰਦਾ ਬਹਾਦਰ ਵੀ ਤਾਂ ਆ ਗਿਆ ਸੀ, ਪੈਦਾ ਹੋ ਗਿਆ ਸੀ। ਇਹ ਕਿਉਂ ਨਹੀਂ ਇਹਨਾਂ ਦੇ ਲੋਕਾਂ ਦੇ ਵਿੱਚ ਸੋਚ ਜਾਂਦੀ ਕਿ ਪਾਪ ਦਾ ਇੱਕ ਦਿਨ ਅੰਤ ਹੋਣਾ ਹੁੰਦਾ?
ਜਿਹੜੀ ਤੁਸੀਂ ਇਹਨਾਂ ਦੀ ਪੱਗ ਦੀ ਗੱਲ ਕੀਤੀ ਆ, ਇਹਨਾਂ ਦਾ ਪੱਗ ਬੰਨ੍ਹਣਾ ਜਿਹੜਾ ਵਾ ਉਹ ਇਹ ਨਹੀਂ ਹੈਗਾ ਵੀ ਇਹ ਸਿੱਖੀ ਪਰੰਪਰਾ ਮੁਤਾਬਕ ਜਾਂ ਇਹਨਾਂ ਦੇ ਅੰਦਰ ਕੋਈ ਉਹ ਸਿੱਖੀ ਹੈਗੀ ਆ, ਕੋਈ ਸਿਧਾਂਤ ਆ ਪੱਗ ਵਾਲਾ, ਉਹ ਨਹੀਂ ਇਹਨਾਂ ਦੇ ਅੰਦਰ ਹੈਗਾ। ਇਹਨਾਂ ਨੂੰ ਤੇ ਆਪਣੇ ਲਾਲਚੀ ਸੀਗੇ, ਇਹਨਾਂ ਨੇ ਬੜੇ ਵੱਡੇ ਪੱਧਰ ਦਾ ਜਿਹੜਾ ਵਾ ਉਹ ਨੁਕਸਾਨ ਕੀਤਾ। ਤੇ ਜਦੋਂ ਆਪਾਂ ਉਹ ਟਾਈਮ ਟਾਈਮ ਤੇ ਸਮੇਂ ਸਮੇਂ ਤੇ ਪਰਮਾਤਮਾ ਕਿਰਪਾ ਕਰਦਾ ਵਾ, ਜਦੋਂ ਫਿਰ ਉਹ ਜਿਵੇਂ ਮੱਸੇ ਰੰਗੜ ਨੂੰ ਸੋਧਣ ਵਾਸਤੇ ਗੁਰੂ ਸਾਹਿਬ ਨੇ ਭੇਜੇ, ਪ੍ਰਮਾਤਮਾ ਨੇ ਭੇਜੇ। ਉਹ ਅੰਤ ਕਰਨੇ ਜਿਵੇਂ ਹਰਨਾਕਸ਼ ਨੂੰ ਮਾਰਨ ਵਾਸਤੇ ਪ੍ਰਹਲਾਦ ਦਾ ਜਨਮ ਹੋਇਆ, ਇਹ ਇਹਨਾਂ ਲੋਕਾਂ ਨੂੰ ਜਿਹੜਾ ਵਾ ਉਹ ਫਿਰ ਡੰਡ ਦੇਣ ਵਾਸਤੇ ਜਿਹੜੇ ਆ ਉਹ ਸੰਦੀਪ ਸਿੰਘ ਸੰਨੀ ਵਰਗੇ ਜਿਹੜੇ ਆ ਉਹ ਲੋਕ ਆਉਂਦੇ ਆ। ਉਹ ਪ੍ਰਮਾਤਮਾ ਭੇਜਦਾ ਵਾ, ਉਹ ਪ੍ਰਮਾਤਮਾ ਨੇ ਭੇਜੇ ਹੋਏ ਆ। ਤੇ ਬਹੁਤ ਜਿਹੜਾ ਸੰਦੀਪ ਸਿੰਘ ਜਿਹੜਾ ਸੰਨੀ ਆ, ਉਹਨੇ ਅੱਜ ਸਿੱਖਾਂ ਦਾ, ਉਹਨੇ ਅੱਗੇ ਵੀ ਜਿਹੜਾ ਕੰਮ ਕੀਤਾ ਸੀ, ਉਹ ਜਿਹੜਾ ਸੂਰੀ ਸੀਗਾ ਉਹ ਵੀ ਸ਼ਰੇਆਮ, ਉਹਨੂੰ ਕੋਈ ਸਰਕਾਰ ਨਹੀਂ ਰੋਕਦੀ, ਉਹਨੂੰ ਬਾਡੀਗਾਰਡ ਵੀ ਦੇ ਰੱਖੇ। ਉਹ ਇੰਨਾ ਗੰਦ ਬਕਦਾ ਸੀ, ਜੋ ਮਰਜ਼ੀ ਉਹ ਮਨ ਚ ਆਏ ਗੱਲਾਂ ਕਰਦਾ ਸੀ, ਆਂਦਾ ਸੀ, ਗੰਦ ਬਕਦਾ ਸੀ, ਉਹਨੂੰ ਵੀ ਕੋਈ ਨਹੀਂ। ਇਹਨੇ ਜਵਾਨ ਨੇ ਉਹ ਵੀ ਜਵਾਨਾਂ ਵਾਲਾ ਕੰਮ ਕੀਤਾ ਤੇ ਹੁਣ ਤੇ ਦੁਬਾਰੇ ਮੇਰਾ ਤੇ ਸਿਰ ਝੁਕਦਾ ਇਹਦੇ ਚਰਨਾਂ ਤੇ ਸੰਦੀਪ ਸਿੰਘ ਦੇ, ਵੀ ਇਹਨੇ ਆਹ ਜਿਹੜਾ ਕੰਮ ਕੀਤਾ ਵਾ ਇਹ ਵੀ ਇਹਨੇ ਬੜਾ ਯੋਧਿਆਂ ਵਾਲਾ ਕੀਤਾ। ਤੇ ਗੁਰੂ ਕਿਰਪਾ ਕਰੇ ਇਹ ਪਰਿਵਾਰ ਤੇ, ਤੇ ਇਹਦੇ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਹਦੀ ਚੜ੍ਹਦੀ ਕਲਾ ਰਵੇ, ਸਦਾ ਗੁਰੂ ਦੇ ਨਾਲ ਜੁੜਿਆ ਰਵੇ।
ਪਰਿਵਾਰ ਦੀ ਗੱਲ ਕੀਤੀ ਹੈ, ਇੱਕ ਪਾਸੇ ਚੜ੍ਹਦੀ ਕਲਾ ਦਾ ਤੁਸੀਂ ਕਹਿ ਦਿੱਤਾ ਕਿ ਸੰਦੀਪ ਸਿੰਘ ਸਨੀ ਦਾ ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਸੰਦੀਪ ਸਿੰਘ ਸਨੀ ਜਿਹੜਾ ਚੜ੍ਹਦੀ ਕਲਾ 'ਚ ਰਵੇ। ਉੱਥੇ ਸੂਬਾ ਸਿੰਘ ਦੇ ਜੇ ਪਰਿਵਾਰ ਦੀ ਗੱਲ ਕਰ ਲਈਏ ਤੇ ਸੂਬਾ ਸਿੰਘ ਆਪਣੇ ਬੱਚਿਆਂ ਦੇ ਵਾਸਤੇ ਨੌਜਵਾਨਾਂ ਦਾ ਕਤਲ ਕਰਕੇ ਵੱਡੇ ਇਨਾਮ ਲੈਣ ਦਾ ਕਰਕੇ ਬੇਦੋਸ਼ੇ ਲੋਕਾਂ ਦਾ ਇਨਕਾਊਂਟਰ ਕਰਦਾ ਰਿਹਾ ਤੇ ਅੱਜ ਉਹਦੇ ਮੌਤ ਤੋਂ ਬਾਅਦ ਪਰਿਵਾਰ ਨੇ ਉਹਦੀ ਡੈੱਡ ਬੋਡੀ ਵੀ ਨਹੀਂ ਲੈਣ ਵਾਸਤੇ ਕੋਈ ਆ ਰਿਹਾ, ਨਾ ਹੀ ਉਹਦਾ ਅੰਤਮ ਸੰਸਕਾਰ ਕਰਨ ਵਾਸਤੇ। ਔਰ ਸਿੱਖ ਜਥੇਬੰਦੀਆਂ ਵੱਲੋਂ ਤੇ ਇਹ ਵੀ ਕਿਹਾ ਜਾ ਰਿਹਾ ਕਿ ਕੋਈ ਗੁਰੂ ਦਾ ਸਿੱਖ ਜਾਂ ਗੁਰੂ ਘਰ ਦਾ ਗ੍ਰੰਥੀ, ਕੀਰਤਨੀਆ ਜਾਂ ਅਖੰਡ ਪਾਠੀ, ਇਹ ਕੋਈ ਵੀ ਆਪਣੀ ਜਿਹੜੀ ਹੈ ਇਹਦੇ ਕਾਰਜ ਦੇ ਵਿੱਚ ਕੋਈ ਸ਼ਮੂਲੀਅਤ ਨਾ ਕਰੇ।
ਬਿਲਕੁਲ, ਇਹ ਤੇ ਬੜੀ ਚੰਗੀ ਗੱਲ ਹੈ। ਪਰਿਵਾਰ ਨੂੰ ਜਿਹੜਾ ਨਾ ਉਹ ਕਿਸੇ ਪਰਿਵਾਰ ਦਾ ਵੀ ਨਹੀਂ ਹੁੰਦਾ ਜਿਹੜਾ ਬੇਦੋਸ਼ਿਆਂ ਦੇ ਖੂਨ ਦੇ ਨਾਲ ਉਹਦੇ ਹੱਥ ਲੱਥ ਪੱਥ ਹੋਏ ਹੋਣ, ਉਹਦਾ ਮਤਲਬ ਕਿ ਸੋਚ ਇਸ ਤਰ੍ਹਾਂ ਦੀ ਹੋਵੇ, ਉਹਨੂੰ ਪਰਿਵਾਰ ਨੂੰ ਵੈਸੇ ਲੈਣਾ ਹੀ ਨਹੀਂ ਚਾਹੀਦਾ। ਉਹ ਜਿਹੜੀ ਆ ਪੁਲਿਸ ਪ੍ਰਸ਼ਾਸਨ ਆ, ਉਹਨੂੰ ਲਾਵਾਰਸ ਲਾਸ਼ ਕਹਿ ਕੇ ਉਹਨੂੰ ਸਾੜਨਾ ਚਾਹੀਦਾ। ਇਹ ਇੱਕ ਚੰਗੀ ਗੱਲ ਹੋਊਗੀ ਜੇ ਪਰਿਵਾਰ ਵਾਲੇ ਕਿਤੇ ਸੁਣਦੇ ਆ ਤੇ ਚੰਗੀ ਗੱਲ ਹੈ ਕਿ ਜੇ ਪਰਿਵਾਰ ਵਾਲੇ ਇਹ ਗੱਲ ਕਰਨ, ਕਿਉਂਕਿ ਉਹਨਾਂ ਦਾ ਕੁਛ ਨਾ ਕੁਛ ਭਾਰ ਹੌਲਾ ਹੋ ਜਾਊਗਾ। ਤੇ ਜਿਹੜੀ ਗੱਲ ਕਰਦੇ ਹਾਂ ਆਪਾਂ ਗ੍ਰੰਥੀ ਸਿੰਘ ਪਾਠੀ ਸਿੰਘਾਂ ਦੀ, ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ ਕਿ ਇਹ ਬਿਲਕੁਲ ਕਰਨਾ ਚਾਹੀਦਾ, ਕਿਉਂਕਿ ਅਸੀਂ ਪਰਮਾਤਮਾ ਅਗਾੜੀ ਜਦੋਂ ਜੀਵ ਦੁਨੀਆ ਤੋਂ ਜਾਂਦਾ ਉਹਦੀ ਅਰਦਾਸ ਕਰਦੇ ਹਾਂ ਕਿ ਇਹਦੇ ਕੋਲ ਜਿਹੜੀਆਂ ਭੁੱਲਾਂ ਹੋਈਆਂ ਵਾ ਤੇ ਉਹਨੂੰ ਮਾਫ ਕਰਿਓ ਆਪਣੇ ਚਰਨਾਂ ਨੂੰ। ਅਰਦਾਸ ਤੇ ਆਪਾਂ ਇਹੋ ਕਰਨੀ ਆ ਨਾ, ਅਖੰਡ ਪਾਠ ਸਾਹਿਬ ਤੇ ਉਹ ਪ੍ਰਥਾਏ ਕਰਨਾ। ਇਸ ਬੰਦੇ ਦਾ ਕੀ ਕਰਾਂਗੇ? ਇਸ ਬੰਦੇ ਦਾ ਤੇ ਕਰ ਹੀ ਨਹੀਂ ਸਕਦੇ ਤੇ ਸੋਚ ਹੀ ਨਹੀਂ ਸਕਦੇ, ਉੱਥੇ ਜਾਣਾ ਹੀ ਨਹੀਂ ਚਾਹੀਦਾ। ਕਿਸੇ ਵੀ ਗ੍ਰੰਥੀ ਪਾਠੀ ਕੀਰਤਨ ਵਾਲੇ ਸਿੰਘ ਨੂੰ ਇਹਦਾ ਬਾਈਕਾਟ ਕਰਨਾ ਚਾਹੀਦਾ, ਸਾਰੇ ਜਥਿਆਂ ਨੂੰ ਕਰਨਾ ਚਾਹੀਦਾ। ਸਾਡੇ ਕੀਰਤਨੀ ਜਥੇ ਆ, ਉਹਨਾਂ ਨੂੰ ਇਸ ਚੀਜ਼ ਤੇ ਬੋਲਣਾ ਚਾਹੀਦਾ ਵਾ, ਉਹਨਾਂ ਨੂੰ ਕਹਿਣਾ ਚਾਹੀਦਾ ਵੀ ਕੋਈ ਨਾ ਜਾਵੇ। ਸਾਡੇ ਅਖੰਡ ਪਾਠੀ ਸਿੰਘਾਂ ਦੀਆਂ ਜਿਹੜੀਆਂ ਜਥੇਬੰਦੀਆਂ ਬਣੀਆਂ, ਉਹਨਾਂ ਨੂੰ ਬੋਲਣਾ ਚਾਹੀਦਾ ਕਿ ਕੋਈ ਅਖੰਡ ਪਾਠੀ ਨਹੀਂ ਜਾਵੇ। ਜੇ ਕੋਈ ਜਾਂਦਾ ਵਾ ਤੇ ਉਹਦੇ ਤੇ ਉਹ ਅਖੰਡ ਪਾਠੀ ਸਾਹਿਬ ਹੀ ਉਹਨਾਂ ਨੂੰ ਪੁੱਛਣ। ਜੇ ਕੀਰਤਨੀ ਜਥਾ ਜਾਂਦਾ ਤੇ ਕੀਰਤਨ ਵਾਲੇ ਹੀ ਉਹਨਾਂ ਨੂੰ ਪੁੱਛਣ। ਉੱਥੇ ਨਹੀਂ ਜਾਣਾ ਚਾਹੀਦਾ ਬਿਲਕੁਲ ਇਹੋ ਜਿਹੇ ਬੰਦਿਆਂ ਦਾ, ਕਿਉਂਕਿ ਇਹ ਚੀਜ਼ ਦਾ ਥੋੜ੍ਹਾ ਜਿਹਾ ਹੋਊਗਾ ਤੇ ਜਿਹੜਾ ਆਉਣ ਵਾਲੇ ਸਮੇਂ 'ਚ ਜਾਂ ਜਿਹੜੇ ਦੂਜੇ ਬੰਦਿਆਂ ਨੇ ਇਸ ਤਰ੍ਹਾਂ ਕੀਤਾ ਵਾ, ਉਹ ਆਪਣੇ ਆਪ 'ਚ ਆਪਣੇ ਆਪ ਜੀ ਉਹ ਮਰਨਗੇ ਕਿ ਇਹ ਗੱਲ ਜਿਹੜੀ ਆ ਇੱਥੋਂ ਤੱਕ ਹੋ ਗਈ ਕਿ ਉਹਦਾ ਮਰਨਾ ਵੀ ਜਿਹੜਾ ਇੱਦਾਂ ਦਾ ਹੋਣਾ ਵਾ। ਜੇ ਅਸੀਂ ਲੋਕਾਂ ਦੇ ਨਾਲ ਜਾਂ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਹਾਂ, ਇਸ ਤਰ੍ਹਾਂ ਦੇ ਕਾਰਜ ਕਰਦੇ ਹਾਂ, ਬੇਦੋਸ਼ੀਆਂ ਦੇ ਅਸੀਂ ਨੁਕਸਾਨ ਕਰਦੇ ਹਾਂ, ਤੇ ਸਾਡਾ ਮਰਨ ਵੀ ਜਿਹੜਾ ਉਹ ਨਹੀਂ ਸਵਾਰਿਆ ਜਾਣਾ।
ਤੁਹਾਡੀ ਇੱਕ ਗੱਲ ਸਾਹਮਣੇ ਆਈ ਕਿ ਪੁਲਿਸ ਪ੍ਰਸ਼ਾਸਨ ਇਹਦਾ ਲਵਾਰਸ ਸਮਝ ਕੇ ਜਿਹੜਾ ਅੰਤਮ ਸੰਸਕਾਰ ਕਰਦੇ। ਤੁਸੀਂ ਮੰਨਦੇ ਹੋ ਕੁਦਰਤ ਬੜੀ ਬੇਅੰਤ ਹੈ ਕਿ ਕੁਝ ਲੋਕਾਂ ਦਾ ਜਿਹੜਾ ਐਨਕਾਊਂਟਰ ਜਿਹੜਾ ਇਹਨੇ ਕੀਤਾ, ਬਹੁਤ ਸਾਰਿਆਂ ਲੋਕਾਂ ਦਾ, ਉਹਦੇ ਵਿੱਚ ਚੰਦ ਬੰਦਿਆਂ ਇਹਨਾਂ ਨੇ ਸਜ਼ਾ ਦਵਾਈ ਆ, ਬਹੁਤ ਸਾਰੇ ਪਤਾ ਨਹੀਂ ਕਿੰਨੇ ਅਨੇਕਾਂ ਹੋਰ ਕਿੰਨੇ ਇਹਨਾਂ ਨੇ ਲਵਾਰਸ ਸਮਝ ਕੇ ਸੜਵਾ ਦਿੱਤੇ ਹੋਣਗੇ, ਮਰਵਾ ਦਿੱਤੇ ਹੋਣਗੇ। ਉਹਦੀ ਅੱਜ ਉਹ ਸਜ਼ਾ ਜਿਹੜੀ ਹੈ, ਇਹ ਵੀ ਅੱਜ ਲਵਾਰਸਾਂ ਦੀ ਤਰ੍ਹਾਂ ਭੁਗਤ ਰਿਹਾ।
ਭਾਈ ਸਾਹਿਬ, ਸਾਡੇ ਪਿੰਡਾਂ ਦੇ ਵਿੱਚ ਅਸੀਂ ਗਿਣਤੀ ਕਰਨ ਲੱਗੇ ਨਾ ਉਦੋਂ ਦੀ, ਤੇ ਘੱਟੋ ਘੱਟ 10 ਤੋਂ 15 15 20 20 ਤੇ ਜਿਹੜੇ ਨਾਂ ਵਾਲੇ ਜਿਹੜੇ ਸਾਹਮਣੇ ਆ, ਜਿਹੜੇ ਉਦੋਂ ਦੇ ਮਾਹੌਲ ਦੇ ਵਿੱਚ ਜਿਹੜੇ ਮਾਰਤੇ ਆ ਪੁਲਿਸ ਨੇ, ਕੁਛ ਦਾ ਪਤਾ ਹੀ ਅੱਜ ਤੱਕ ਪਤਾ ਹੀ ਨਹੀਂ ਲੱਗਾ ਵੀ ਉਹ ਕਿੱਥੇ ਚਲੇ ਗਿਆ, ਇਹਨਾਂ ਨੇ ਕਿੱਥੇ ਮਾਰ ਕੇ ਸੁੱਟਤੇ ਆ, ਕੀ ਹੋਇਆ ਵਾ। ਬਹੁਤ ਆ। ਤੇ ਜਿਨ੍ਹਾਂ ਦਾ ਸਜ਼ਾ ਤੇ ਇਹ ਤੇ ਆ ਗਏ ਨਾ, ਜਿਹੜੇ ਕੋਈ ਪਰਿਵਾਰ ਸੀਗੇ ਜਿਹੜੇ ਲੱਗੇ ਰਹੇ ਆ, ਜਾਂ ਕਿਸੇ ਕੋਈ ਚੰਗਾ ਸੂਝਵਾਨ ਕੋਈ ਵਕੀਲ ਟੱਕਰ ਗਿਆ, ਉਹ ਉਹਨਾਂ ਨੇ ਹੁਣ ਉਦੋਂ ਤੇ ਘਰ ਉੱਜੜ ਗਏ, ਨੌਜਵਾਨ ਮਤਲਬ ਚੁੱਕ ਕੇ ਪੁਲਿਸ ਨੇ ਮਾਰਤਾ, ਤੇ ਡਰ ਇੰਨਾ ਸੀਗਾ ਵੀ ਜੇ ਅਸੀਂ ਫੇਰ ਕਿਤੇ ਗਏ ਤੇ ਪਤਾ ਨਹੀਂ ਸਾਡੇ ਨਾਲ ਕੀ ਹੋਊਗਾ। ਲੋਕ ਸ਼ਹਿ ਮਾਰ ਗਏ, ਕਿਤੇ ਨਹੀਂ ਗਏ। ਉਹ ਜਿਹੜੇ ਲੋਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹ ਤੇ ਥੋੜੇ ਜਿਹੇ ਆ ਜਿਨ੍ਹਾਂ ਨੂੰ ਇਨਸਾਫ ਮਿਲ ਰਿਹਾ ਵਾ, ਜਿਨ੍ਹਾਂ ਨੇ ਉਦਮ ਕਰ ਲਿਆ, ਤੇ ਜਾਂ ਕੋਈ ਚੰਗਾ ਵਕੀਲ ਮਤਲਬ ਰੱਬ ਤਰਸੀ ਟੱਕਰ ਗਿਆ, ਉਹਨੇ ਕੇਸ ਅੱਜ ਤੱਕ ਲੜਿਆ, ਜੇ ਕੋਈ CBI ਦਾ ਕੋਈ ਅਫਸਰ ਚੰਗਾ ਵਾ ਜਿਹਨੇ ਕੋਈ ਥੋੜੀ ਬਾਲੀ ਉਹ ਪੈਰਵਾਈ ਕਰ ਲਈ। ਬਹੁਤ ਗਿਣਤੀ ਦੇ ਵਿੱਚ ਆ ਜਿਹੜੇ ਲੋਕ ਇਹਨਾਂ ਨੇ ਸੂਬੇ ਵਰਗਿਆਂ ਨੇ ਮਾਰੇ ਆ ਤੇ ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਿਆ, ਤੇ ਇਹਨਾਂ ਨੂੰ ਉਹਨਾਂ ਨੂੰ ਲਾਵਾਰਸ ਕਹਿ ਕੇ ਹੀ ਇਹਨਾਂ ਨੇ ਮੁਰਦਖਾਨਿਆਂ 'ਚ ਸੁੱਟਿਆ। ਉਹਨਾਂ ਨੂੰ ਲਾਵਾਰਸ ਕਹਿ ਕੇ ਜਿਹੜਾ ਜਸਵੰਤ ਸਿੰਘ ਖਾਲੜੇ ਨੇ ਜਿਹੜੇ ਉਹ ਇਹੀ ਸੂਬੇ ਹੋਣੀ ਸੀ, ਇਹਨਾਂ ਨੇ ਮਾਰੇ ਆ। ਬਹੁਤ ਗਿਣਤੀ, ਇਹਨਾਂ ਨੂੰ ਤੇ ਗਿਣਤੀ ਦਾ ਚੇਤਾ ਭੁੱਲ ਜਾਣਾ ਕੰਜਰਾਂ ਨੂੰ ਵੀ ਕਿੱਥੇ ਕਿੱਥੇ ਅਸੀਂ ਕਿੰਨੇ ਕਿੰਨੇ ਮਾਰ ਕੱਤੇ ਆ। ਇਹ ਇੰਨੀ ਗਿਣਤੀ ਇਹਨਾਂ ਨੇ ਕਤਲੇਆਮ ਕੀਤਾ ਇਹਨਾਂ ਨੇ, ਪਰ ਇਹਨਾਂ ਦਾ ਹਾਲਤ ਤੇ ਇਹਦੋਂ ਮਾੜੇ ਹੋਣੇ ਚਾਹੀਦੇ ਆ। ਇਹਦੀ ਸੌਖੀ ਮੌਤ ਤੇ ਮਰ ਗਿਆ। ਇਹ ਜਿਹੜੀ ਹੈ ਨਾ ਮੌਤ, ਇਹਨੂੰ ਦੋ ਕੁ ਦਿਨ ਹੀ ਮਾੜਾ ਮੋਟਾ ਜਿਹੜਾ ਕਸ਼ਟ ਜਿਹਾ ਆਇਆ ਹੋਊਗਾ ਥੋੜਾ ਬਾਹਲਾ, ਇਹਨੂੰ ਤੇ ਪੈਰ ਦੇ ਗੂਠਿਆਂ ਤੋਂ ਲੈ ਕੇ ਇਹੋ ਜਿਹੇ ਬੰਦੇ ਨੂੰ ਵੱਢਣਾ ਚਾਹੀਦਾ। ਜੋ ਇਹਨੇ ਕੀਤਾ ਬਹੁਤ ਮਾੜਾ ਕੀਤਾ।
ਧੰਨਵਾਦ ਜੀ। ਸਰਦਾਰ ਤਰਲੋਚਨ ਸਿੰਘ ਜੀ ਹੁਣਾਂ ਨਾਲ ਸਾਡੀ ਖਾਸ ਗੱਲਬਾਤ ਹੋਈ ਹੈ ਕਿ ਉਹਨਾਂ ਨੇ ਅਪੀਲ ਕੀਤੀ ਆ ਗ੍ਰੰਥੀ ਸਿੰਘਾਂ ਨੂੰ, ਪਾਠੀਆਂ ਸਿੰਘਾਂ ਨੂੰ, ਕੀਰਤਨੀ ਜਥਿਆਂ ਨੂੰ ਕਿ ਜਿਹੜਾ ਸੂਬਾ ਸਿੰਘ ਇੰਸਪੈਕਟਰ ਹੈ, ਜਿਹਦੀ ਜੇਲ੍ਹ ਦੇ ਵਿੱਚ ਮੌਤ ਹੋਈ ਆ, ਉਹਦੇ ਕਿਸੇ ਵੀ ਕਾਰਜ ਦੇ ਉੱਪਰ ਗੁਰਸਿੱਖਾਂ ਨੂੰ ਸ਼ਮੂਲੀਅਤ ਨਹੀਂ ਕਰਨੀ ਚਾਹੀਦੀ, ਕਿਉਂਕਿ ਪੰਜਾਬ ਦੀ ਬਹੁਤ ਸਾਰੀ ਬਹੁ ਗਿਣਤੀ ਨੌਜਵਾਨਾਂ ਦੀ ਨਸਲਕੁਸ਼ੀ ਕੀਤੀ ਆ, ਬੇਦੋਸ਼ੇ ਨੌਜਵਾਨਾਂ ਨੂੰ ਕਤਲ ਕੀਤਾ ਹੈ ਫੇਕ ਐਨਕਾਊਂਟਰ ਬਣਾ ਕੇ। ਅੱਜ ਉਹਦੀ ਸਜ਼ਾ ਹੀ ਇਹਨੂੰ ਮਿਲੀ ਆ ਜਿਹੜੀ ਉਹ ਭੁਗਤ ਰਿਹਾ। ਕੋਈ ਸਮਾਂ ਸੀ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੂੰ ਲਵਾਰਸ ਬਣਾ ਕੇ ਇਹਨਾਂ ਨੇ ਮੁਰਦਖਾਨਿਆਂ ਦੇ ਵਿੱਚ ਸੁੱਟਿਆ ਸੀ। ਅੱਜ ਆਪ ਲਵਾਰਸ ਬਣਿਆ ਫਿਰਦਾ ਹੈ। ਤੁਸੀਂ ਜੁੜੇ ਰਹੋ ਬੋਲ ਪੰਜਾਬ ਟੀਵੀ ਦੇ ਨਾਲ ਤੇ ਮੈਂ ਹਾਂ ਪ੍ਰਗਟ ਸਿੰਘ, ਤਰਨ ਤਾਰਨ।